ਬਿਜਲੀ ਬੋਰਡ ਦੇ ਅੰਦਰ 71% ਭਰਤੀ ਅਦਰ ਸਟੇਟ ਦੀ ਹੋ ਗਈ। ਭਗਵੰਤ ਮਾਨ ਨੇ ਬਕਾਇਦਾ ਅੰਕੜੇ ਵੀ ਜਾਰੀ ਕੀਤੇ ਸੀ। ਹਰਿਆਣੇ 'ਚ ਮੰਨ ਲਓ ਭਰਤੀ ਨਿਕਲਦੀ ਹੈ ਸਰਕਾਰੀ, ਤਾਂ ਉਹਦੇ ਵਿੱਚ 85% ਨੌਕਰੀ ਹਰਿਆਣਵੀ ਵਾਸੀਆਂ ਲਈ ਹੋਊ, 15% ਅਦਰ ਸਟੇਟ ਅਪਲਾਈ ਕਰ, ਸਿਰਫ 15% ਕੋਟੇ 'ਚ ਅਪਲਾਈ ਕਰੂ। ਅਸੀਂ ਇਹ ਮੰਗ ਕੀਤੀ ਕਿ ਇਹੀ ਸੇਮ ਕਾਨੂੰਨ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਬਣਾਵੇ। ਜੇ ਰਾਜਸਥਾਨ ਦੇ ਅੰਦਰ ਕੋਈ ਵੀ ਭਰਤੀ ਹੁੰਦੀ ਆ ਤਾਂ ਉਸ ਭਰਤੀ ਦੇ ਵਿੱਚ ਰਾਜਸਥਾਨੀ ਭਾਸ਼ਾ ਦੀ ਵੇਟੇਜ 50% ਆ, ਯੂਪੀ ਦੇ ਵਿੱਚ ਹਿੰਦੀ ਦੀ ਵੇਟੇਜ 24% ਆ, ਮਹਾਰਾਸ਼ਟਰ ਦੇ ਵਿੱਚ ਮਰਾਠੀ ਦੀ ਵੇਟੇਜ 30% ਆ ਤੇ ਪੰਜਾਬੀ ਭਾਸ਼ਾ ਦੀ ਵੇਟੇਜ 10% ਵੀ ਨਹੀਂ ਹੈ, ਤੇ ਕੁਝ ਨੌਕਰੀਆਂ ਵਿੱਚ 0% ਆ, ਜਿਹੜੀਆਂ ਟੈਕਨੀਕਲ ਨੌਕਰੀਆਂ ਨੇ। ਅਸੀਂ ਕੋਈ ਪ੍ਰਵਾਸੀਆਂ ਦੇ ਖਿਲਾਫ, ਉਹਨਾਂ ਨੂੰ ਮਾਰਨ ਕੁੱਟਣ ਦੇ ਖਿਲਾਫ ਪੰਜਾਬ ਦੇ ਵਿੱਚ ਕੋਈ ਇਦਾਂ ਦਾ ਸ਼ਾਵਨਵਾਦੀ ਫਿਰਕੂ ਨਾਅਰੇ ਨਹੀਂ ਦੇ ਰਹੇ। ਅਸੀਂ ਆਪਣੇ ਸੂਬਿਆਂ ਦੇ ਹੱਕਾਂ ਦੀ ਡਿਮਾਂਡ ਕਰ ਰਹੇ ਹਾਂ। ਜੇ ਇਹ ਕਾਨੂੰਨ ਹਰਿਆਣੇ 'ਚ ਬਣ ਸਕਦਾ, ਇਹ ਕਾਨੂੰਨ ਕਰਨਾਟਕ 'ਚ ਬਣ ਸਕਦਾ, ਤਾਂ ਪੰਜਾਬ 'ਚ ਕਿਉਂ ਨਹੀਂ ਬਣ ਸਕਦਾ? ਬੀਜੇਪੀ ਦੀ ਮੰਗ ਕੀ ਆ ਕਿ ਯੂਨੀਫਾਰਮ ਸਿਵਲ ਕੋਡ, ਪੂਰੇ ਭਾਰਤ ਵਿੱਚ ਇੱਕ ਕਾਨੂੰਨ, ਇੱਕ ਤਰ੍ਹਾਂ ਦੇ ਵਿਆਹ ਹੋਣਗੇ, ਇੱਕ ਤਰ੍ਹਾਂ ਦੇ ਤਲਾਕ ਹੋਣਗੇ, ਇੱਕ ਤਰ੍ਹਾਂ ਦਾ ਰੀਤੀ ਰਿਵਾਜ ਹੋਊਗਾ, ਇੱਕ ਤਰ੍ਹਾਂ ਦਾ ਸੱਭਿਆਚਾਰ ਹੋਊ। ਇਹ ਆਰਐਸਐਸ ਦਾ ਨਾਅਰਾ ਹੈਗਾ। ਉੱਤਰਾਖੰਡ 'ਚ ਲਾਗੂ ਕਰਤਾ, ਝਾਰਖੰਡ 'ਚ ਉਹ ਐਲਾਨ ਕਰਦੇ ਸੀ ਵੀ ਕਰਾਂਗੇ। ਜੇ ਯੂਨੀਫਾਰਮ ਸਿਵਲ ਕੋਡ ਲਾਗੂ ਹੁੰਦਾ ਤਾਂ ਸਾਡਾ ਆਨੰਦ ਮੈਰਿਜ ਐਕਟ ਖਤਮ ਕਰਨਾ ਉਹਨਾਂ ਨੇ। ਉਹ ਬੰਦੇ ਜੇ ਫਿਰ ਇਹ ਗੱਲ ਕਰਨਗੇ ਕਿ ਸੂਬਿਆਂ ਦੇ ਅਧਿਕਾਰਾਂ ਤੇ ਨਹੀਂ ਲੜਨਾ ਚਾਹੀਦਾ, ਫਿਰ ਇਹ ਗੱਲ ਇੱਥੇ ਜਾਊਗੀ ਕਿ ਤੁਸੀਂ ਰਿਪੇਰੀਅਨ ਦੀ ਮੰਗ ਵੀ ਛੱਡੋ, ਚੰਡੀਗੜ੍ਹ ਵੀ ਛੱਡੋ। ਫਿਰ ਇਹ ਗੱਲ ਕੱਲੀ ਇੱਥੇ ਨਹੀਂ ਰੁਕਣੀ। ਉਹ ਕਹਿੰਦੇ ਆ ਕਿ ਜਿਹੜਾ ਹਰਿਆਣੇ 'ਚ ਕਾਨੂੰਨ ਬਣਿਆ ਉਹ ਵੀ ਗਲਤ ਆ, ਜਿਹੜਾ ਗੁਜਰਾਤ ਨੇ ਬਣਾਇਆ ਨੌਕਰੀਆਂ 'ਚ ਉਹ ਵੀ ਗਲਤ ਆ, ਤੇ ਪੀਐਸਯੂ ਜਿਹੜਾ ਕਾਨੂੰਨ ਮੰਗ ਕਰ ਰਹੀ ਆ ਨੌਕਰੀਆਂ ਦੇ ਵਿੱਚ ਇਹ ਵੀ ਗਲਤ ਆ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੀਐਸਯੂ ਦੇ ਵੱਲੋਂ ਸਰਕਾਰ ਦੇ ਅੱਗੇ ਮੰਗ ਰੱਖੀ ਗਈ 90% ਰਾਖਵੇਂਕਰਨ ਦੀ ਕਿ ਕੋਟਾ ਜਿਹੜਾ ਹੈਗਾ 90% ਉਹ ਪੰਜਾਬੀਆਂ ਨੂੰ ਦਿੱਤਾ ਜਾਵੇ। ਪਰ ਇਸ ਚੀਜ਼ ਦੀ ਜਿਹੜੀ ਹੈਗੀ ਆ ਸਵਾਲ ਇਸ ਚੀਜ਼ ਦੇ ਉੱਪਰ ਉੱਠੇ, ਸਵਾਲ ਇਹ ਉੱਠੇ ਕਿ ਪੀਐਸਯੂ ਜਿਹੜੀ ਆ ਉਹ ਪ੍ਰਵਾਸੀਆਂ ਦੀ ਵਿਰੋਧੀ ਆ। ਸਵਾਲ ਇਹ ਉੱਠੇ ਕਿ ਪੀਐਸਯੂ ਜਿਹੜੀ ਆ ਦੋ ਸੂਬਿਆਂ ਨੂੰ, ਵੱਖੋ-ਵੱਖ ਸੂਬਿਆਂ ਨੂੰ ਆਪਸ ਦੇ ਵਿੱਚ ਲੜਾ ਰਹੀ ਆ। ਇਸ ਗੱਲ ਨੂੰ ਲੈ ਕੇ ਤਾਂ ਗੱਲਬਾਤ ਅੱਜ ਇਸ ਤੇ ਕਰਾਂਗੇ। ਮੇਰੇ ਨਾਲ ਪੀਐਸਯੂ ਦੇ ਪੰਜਾਬ ਪ੍ਰਧਾਨ ਬਾਈ ਰਣਵੀਰ ਸਿੰਘ ਹੋਰੀ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਉਸ ਤੋਂ ਬਾਅਦ ਗੱਲਬਾਤ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਆ rmb television.
ਬਹੁਤ ਬਹੁਤ ਧੰਨਵਾਦ ਜਸ ਜੀ ਤੁਹਾਡਾ।
ਭਾਜੀ, ਜਿਵੇਂ ਸਵਾਲ ਉੱਠਦੇ ਨੇ, ਤੁਸੀਂ 90% ਰਾਖਵੇਂਕਰਨ ਦੀ ਗੱਲ ਜਿਹੜੀ ਆ ਉਹ ਕਰਦੇ ਹੋ, ਪਰ ਸਵਾਲ ਤੁਹਾਡੇ ਤੇ ਇਲਜ਼ਾਮਾਂ ਤੇ ਲੱਗਦੇ ਨੇ ਕਿ ਤੁਸੀਂ ਦੋ ਸੂਬੇ ਨੂੰ ਆਪਸ ਦੇ ਵਿੱਚ ਲੜਾ ਰਹੇ ਹੋ, ਤੁਹਾਡੀ ਜਥੇਬੰਦੀ ਖਾਸ ਕਰਕੇ ਤੁਸੀਂ ਪ੍ਰਵਾਸੀਆਂ ਦੇ ਵਿਰੋਧੀ ਹੋ ਜਿਹੜੇ ਇੱਥੇ ਕੰਮ ਕਰਨ ਦੇ ਲਈ ਆਉਂਦੇ।
ਹਾਂਜੀ, ਦੇਖੋ ਮੈਂ ਤੁਹਾਨੂੰ ਪਹਿਲਾਂ ਥੋੜਾ ਮਸਲਾ ਦੱਸਦਾ। ਮਸਲਾ ਇਹ ਹੈ ਕਿ ਜਿਹੜੀਆਂ ਪੰਜਾਬ ਦੀਆਂ ਸਰਕਾਰੀ ਨੌਕਰੀਆਂ ਨੇ, ਜਦੋਂ ਵੀ ਕਿਸੇ ਡਿਪਾਰਟਮੈਂਟ ਦੀ ਨੌਕਰੀ ਨਿਕਲਦੀ ਆ, ਪੁਲਿਸ ਦੀ, ਮਾਸਟਰਾਂ ਦੀ ਜਾਂ ਡਾਕਟਰ, ਵੈਟਰਨਰੀ ਡਾਕਟਰਾਂ ਦੀ, ਤਾਂ ਦੂਜੇ ਸੂਬਿਆਂ ਦੇ ਲੋਕ ਆ ਕੇ ਇੱਥੇ ਅਪਲਾਈ ਕਰਦੇ ਆ ਤੇ ਉਹਨਾਂ ਨੂੰ ਨੌਕਰੀ ਮਿਲ ਜਾਂਦੀ ਆ। ਉਹਦਾ ਰੀਜ਼ਨ ਇਹ ਆ ਕਿ ਪੰਜਾਬ ਦੇ ਵਿੱਚ ਇਦਾਂ ਦਾ ਕੋਈ ਕਾਨੂੰਨ ਨਹੀਂ ਜਿਹੜਾ ਦੂਜੇ ਸੂਬਿਆਂ ਨੂੰ ਰੋਕਦਾ ਹੋਵੇ। ਪਰ ਹਰਿਆਣਾ, ਕਰਨਾਟਕ, ਗੁਜਰਾਤ, ਇਦਾਂ ਦੇ ਹੋਰ ਵੀ ਕਈ ਸੂਬੇ, ਉਹਨਾਂ ਨੇ ਕਾਨੂੰਨ ਬਣਾਇਆ ਕਿ ਜੇ ਸਾਡੇ ਸੂਬੇ 'ਚ, ਹਰਿਆਣੇ 'ਚ ਮੰਨ ਲਓ ਭਰਤੀ ਨਿਕਲਦੀ ਹੈ ਸਰਕਾਰੀ, ਤਾਂ ਉਹਦੇ ਵਿੱਚ 85% ਨੌਕਰੀ ਹਰਿਆਣਵੀ ਵਾਸੀਆਂ ਲਈ ਹੋਊ, 15% ਅਦਰ ਸਟੇਟ ਅਪਲਾਈ ਕਰ, ਫਿਰ 15% ਕੋਟੇ 'ਚ ਅਪਲਾਈ ਕਰੂ। ਤੇ ਜੇ ਉਹ 15% ਕੋਟੇ 'ਚ ਕੋਈ ਨਹੀਂ ਆਉਂਦਾ ਅਦਰ ਸਟੇਟ, ਤਾਂ ਉਹ 15% ਪੋਸਟਾਂ ਵੀ ਦੁਬਾਰਾ ਹਰਿਆਣਵੀ ਲੋਕਾਂ ਦੇ ਨਾਲ ਭਰੀਆਂ ਜਾ ਸਕਦੀਆਂ ਨੇ। ਇਹ ਕਾਨੂੰਨ ਹੈ। ਅਸੀਂ ਇਹ ਮੰਗ ਕੀਤੀ ਕਿ ਇਹੀ ਸੇਮ ਕਾਨੂੰਨ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਬਣਾਵੇ ਤੇ ਪੰਜਾਬ ਦੀਆਂ ਜਿਹੜੀਆਂ ਯੂਨੀਵਰਸਿਟੀਆਂ ਨੇ ਉਹਨਾਂ ਵਿੱਚ ਦਾਖਲਿਆਂ 'ਚ ਇਹ ਕਾਨੂੰਨ ਬਣਿਆ ਹੋਇਆ ਕਿ 85% ਜਿਹੜੀ ਐਡਮਿਸ਼ਨ ਆ, ਦਾਖਲਾ, ਉਹ ਪੰਜਾਬ ਦਿਆਂ ਲਈ, 15% ਅਦਰ ਸਟੇਟ ਲਈ। ਉਹ ਤੇ ਕੋਈ ਰੌਲਾ ਨਹੀਂ। ਜਦੋਂ ਅਸੀਂ ਇਹ ਕਾਨੂੰਨ ਦੀ ਮੰਗ ਕੀਤੀ ਨੌਕਰੀਆਂ ਦੇ ਵਿੱਚ, ਉਦੋਂ ਕੁਝ ਲੋਕਾਂ ਨੇ ਸਾਡਾ ਵਿਰੋਧ ਕੀਤਾ, ਉਹਨਾਂ ਤੇ ਮੈਂ ਬਾਅਦ ਚ ਆਉਣਾ। ਦੂਜੀ ਸਾਡੀ ਇਹ ਮੰਗ ਆ ਕਿ ਜਿਹੜੀ ਸਾਡਾ ਪੇਪਰ ਹੁੰਦਾ ਕਿਸੇ ਵੀ ਜੌਬ ਭਰਤੀ ਦੇ ਵਿੱਚ, ਉਹਦੇ ਵਿੱਚ ਜਿਹੜੀ ਪੰਜਾਬੀ ਦੇ ਨੰਬਰਾਂ ਨੂੰ ਵੇਟੇਜ ਆ ਜਿਹੜੀ, ਉਹ 30% ਮਿਲਣੀ ਚਾਹੀਦੀ ਆ ਪੰਜਾਬ ਦੀਆਂ ਭਰਤੀਆਂ 'ਚ। ਜੇ ਰਾਜਸਥਾਨ ਦੇ ਅੰਦਰ ਕੋਈ ਵੀ ਭਰਤੀ ਹੁੰਦੀ ਆ ਤਾਂ ਉਸ ਭਰਤੀ ਦੇ ਵਿੱਚ ਰਾਜਸਥਾਨੀ ਭਾਸ਼ਾ ਦੀ ਵੇਟੇਜ 50% ਆ। ਯੂਪੀ ਦੇ ਵਿੱਚ ਹਿੰਦੀ ਦੀ ਵੇਟੇਜ 24% ਆ, ਮਹਾਰਾਸ਼ਟਰ ਦੇ ਵਿੱਚ ਮਰਾਠੀ ਦੀ ਵੇਟੇਜ 30% ਆ ਤੇ ਪੰਜਾਬੀ ਭਾਸ਼ਾ ਦੀ ਵੇਟੇਜ 10% ਵੀ ਨਹੀਂ ਹੈ। ਤੇ ਕੁਝ ਨੌਕਰੀਆਂ ਵਿੱਚ 0% ਆ, ਜਿਹੜੀਆਂ ਟੈਕਨੀਕਲ ਨੌਕਰੀਆਂ ਨੇ, ਜਿਵੇਂ ਆਪਣੇ ਬਿਜਲੀ ਬੋਰਡ ਦੇ ਅੰਦਰ ਭਰਤੀ ਹੋਈ ਸੀ, ਭਗਵੰਤ ਮਾਨ ਨੇ ਵੀ ਉਹ ਅੰਕੜਾ ਜਾਰੀ ਕੀਤਾ ਸੀ, 71% ਭਰਤੀ ਉਸ ਭਰਤੀ ਅਦਰ ਸਟੇਟ ਦੀ ਹੋ ਗਈ। ਭਗਵੰਤ ਮਾਨ ਨੇ ਬਕਾਇਦਾ ਅੰਕੜੇ ਵੀ ਜਾਰੀ ਕੀਤੇ ਸੀ। ਵੈਟਰਨਰੀ ਡਾਕਟਰਾਂ ਦੀ ਭਰਤੀ ਹੋਈ 450 ਬੰਦੇ ਦੀ ਤੇ ਉਹਦੇ ਵਿੱਚੋਂ 140 ਅਦਰ ਸਟੇਟ ਦੇ। ਇਸ ਕਰਕੇ ਜਿਹੜੀ ਪੰਜਾਬੀ ਦੇ ਨੰਬਰਾਂ ਨੂੰ ਵੇਟੇਜ ਆ, ਅਸੀਂ ਕਹਿੰਦੇ ਆ 30% ਹੋਣੀ ਚਾਹੀਦੀ ਆ। ਤੇ ਪੰਜਾਬ ਦਾ ਡੋਮਿਸਾਈਲ ਆ ਜਿਹੜਾ, ਉਹ ਘੱਟੋ ਘੱਟ 10 ਸਾਲ ਹੋਣਾ ਚਾਹੀਦਾ, ਜਦਕਿ ਹਰਿਆਣਾ ਔਰ ਕਰਨਾਟਕ ਨੇ 15 ਸਾਲ ਰੱਖਿਆ ਹੋਇਆ। ਅਸੀਂ ਇਹ ਮੁੱਦੇ ਲੈ ਕੇ ਅਸੀਂ ਲੜਾਈ ਲੜ ਰਹੇ ਹਾਂ ਪੰਜਾਬ 'ਚ। ਅਸੀਂ ਇਹ ਮੁੱਦੇ ਜਦੋਂ ਲਏ ਤਾਂ ਅਸੀਂ ਇਹ ਕਿਹਾ ਕਿ ਇਹ ਮੁੱਦੇ ਪੰਜਾਬ ਦੇ ਵੱਧ ਅਧਿਕਾਰਾਂ ਦੇ ਮੁੱਦੇ ਆ, ਇਹ ਸਾਡੇ ਫੈਡਰਲ ਮੁੱਦੇ ਆ। ਤਾਂ ਜਿਹੜੇ ਸਾਡੇ ਕੁਝ ਵਿਰੋਧੀ ਬੰਦੇ ਆ, ਉਹਨਾਂ ਨੇ ਮੇਰੀ ਇੱਕ ਵੀਡੀਓ ਕੱਟ ਕੇ ਉਹ ਘੁਮਾਈ ਤੇ ਬੜੀ ਉਹਨਾਂ ਦੀ ਸਿਆਸੀ ਬੇਈਮਾਨੀ ਆ ਇਹ ਕਿ ਜੇ ਪੂਰੀ ਖਬਰ ਚਲਾਉਂਦੇ ਤਾਂ ਲੋਕਾਂ ਨੂੰ ਮੁੱਦਾ ਕਲੀਅਰ ਹੁੰਦਾ। ਉਹਦੇ ਵਿੱਚੋਂ ਇੱਕ ਭਾਸ਼ਾ ਵਾਲੀ ਕਲਿੱਪ ਕੱਟ ਕੇ ਉਹਨਾਂ ਨੇ ਉਹ ਘੁਮਾਈ ਤਾਂ ਜੋ ਇਹਨਾਂ ਲੋਕਾਂ ਨੂੰ ਪ੍ਰਵਾਸੀ ਵਿਰੋਧੀ ਤੇ ਸੂਬਿਆਂ ਵਿਰੋਧੀ ਪੇਸ਼ ਕੀਤਾ ਜਾ ਸਕੇ ਤੇ ਲੋਕਾਂ ਦੇ ਵਿੱਚ ਇਹਨਾਂ ਦੀ ਜਥੇਬੰਦੀ ਸ਼ਾਖ ਆ ਜਿਹੜੀ ਉਹ ਖਰਾਬ ਕਰੀਏ। ਪਰ ਅਸੀਂ ਉਹਨਾਂ ਨੂੰ ਸਾਫ਼ ਕਰਨਾ ਚਾਹੁੰਦੇ ਆ ਕਿ ਅਸੀਂ ਕੋਈ ਪ੍ਰਵਾਸੀਆਂ ਦੇ ਖਿਲਾਫ, ਉਹਨਾਂ ਨੂੰ ਮਾਰਨ ਕੁੱਟਣ ਦੇ ਖਿਲਾਫ ਪੰਜਾਬ ਦੇ ਵਿੱਚ ਕੋਈ ਇਦਾਂ ਦਾ ਸ਼ਾਵਨਵਾਦੀ ਫਿਰਕੂ ਨਾਅਰੇ ਨਹੀਂ ਦੇ ਰਹੇ। ਅਸੀਂ ਆਪਣੇ ਸੂਬਿਆਂ ਦੇ ਹੱਕਾਂ ਦੀ ਡਿਮਾਂਡ ਕਰ ਰਹੇ ਹਾਂ। ਜੇ ਇਹ ਕਾਨੂੰਨ ਹਰਿਆਣੇ 'ਚ ਬਣ ਸਕਦਾ, ਇਹ ਕਾਨੂੰਨ ਕਰਨਾਟਕ 'ਚ ਬਣ ਸਕਦਾ, ਤਾਂ ਪੰਜਾਬ 'ਚ ਕਿਉਂ ਨਹੀਂ ਬਣ ਸਕਦਾ?
ਦੂਜੀ ਗੱਲ, ਸਾਡਾ ਭਾਰਤ ਕੋਈ ਇੱਕ ਕੌਮ ਨਹੀਂ ਹੈ, ਭਾਰਤ ਬਹੁ ਕੌਮੀ ਮੁਲਕ ਆ, ਇੱਥੇ ਬਹੁਤ ਕੌਮਾਂ ਦੇ ਲੋਕ ਰਹਿੰਦੇ ਆ। ਤੇ ਜਦੋਂ 1947 ਤੋਂ ਬਾਅਦ ਅੰਗਰੇਜ਼ ਇੱਥੋਂ ਗਏ ਤਾਂ ਜਦੋਂ ਦੇਸ਼ ਦੇ ਵਿੱਚ ਨਵਾਂ ਸੰਵਿਧਾਨ ਬਣਿਆ ਤਾਂ ਉਹਨੇ ਸੂਬਿਆਂ ਨੂੰ ਅਧਿਕਾਰ ਦਿੱਤੇ। ਲਿਸਟਾਂ ਬਣੀਆਂ ਤਿੰਨ, ਇੱਕ ਬਣੀ ਕੇਂਦਰੀ ਸੂਚੀ, ਰਾਜ ਸੂਚੀ, ਸਮਵਰਤੀ ਸੂਚੀ। ਸੂਬਿਆਂ ਨੂੰ ਕਿਹਾ ਕਿ ਤੁਸੀਂ ਕੁਝ ਅਧਿਕਾਰ ਕਾਨੂੰਨ ਬਣਾ ਸਕਦੇ ਹੋ। ਤਾਂ ਉਹਦੇ ਖਿਲਾਫ ਬਹੁਤ ਸਾਰੇ ਸੂਬਿਆਂ ਨੇ ਕੁਝ ਸਟਰਗਲਾਂ ਵੀ ਕੀਤੀਆਂ ਕਿ ਕੇਂਦਰ ਸਾਡੇ ਨਾਲ ਧੱਕਾ ਕਰ ਰਿਹਾ। ਉਹਦੇ ਵਿੱਚੋਂ ਜਿੱਦਾਂ ਭਾਸ਼ਾ ਆਧਾਰਿਤ ਸੂਬੇ ਬਣਾਉਣ ਦੀ ਡਿਮਾਂਡ ਨਿਕਲੀ, ਪੰਜਾਬ ਭਾਸ਼ਾ ਦੇ 1966 ਦੇ ਵਿੱਚ ਬਣਿਆ ਹਰਿਆਣੇ ਨਾਲੋਂ ਟੁੱਟ ਕੇ। ਤਾਂ ਜਦੋਂ ਦੀ ਮੋਦੀ ਸਰਕਾਰ ਸੱਤਾ ਦੇ ਵਿੱਚ ਆਈ ਆ ਤਾਂ ਮੋਦੀ ਸਰਕਾਰ ਦਾ ਨਾਅਰਾ ਹੈਗਾ ਕੇਂਦਰੀਕਰਨ ਦਾ, ਇੱਕ ਭਾਰਤ, ਇੱਕ ਬੋਲੀ, ਇੱਕ ਧਰਮ, ਇੱਕ ਕਾਨੂੰਨ, ਉਹ ਸਾਰਾ ਕੁਝ ਇੱਕ ਇੱਕ ਕਰਨਾ ਚਾਹੁੰਦੇ ਆ। ਤਾਂ ਜਿਹੜਾ ਭਾਰਤ ਦੇ ਅੰਦਰ ਵਿਭਿੰਨਤਾ ਆ ਗਈ, ਡਿਵਰਸੀਫਿਕੇਸ਼ਨ ਆ, ਉਹ ਮੋਦੀ ਸਰਕਾਰ ਦੇ ਰਾਹ ਦੇ ਵਿੱਚ ਇੱਕ ਵੱਡਾ ਰੋੜਾ। ਇਸ ਕਰਕੇ ਸੂਬਿਆਂ ਦੇ ਅੰਦੋਲਨ ਆ ਹੁਣ ਮੋਦੀ ਸਰਕਾਰ ਦੇ ਖਿਲਾਫ ਖੜੇ ਹੋ ਰਹੇ ਆ। ਜੇ ਤੁਹਾਨੂੰ ਮੈਂ ਤਾਜ਼ੀ ਉਦਾਹਰਨ ਦਵਾਂ, ਲਦਾਖ ਦਾ ਬੰਦਾ ਸੋਨਮ ਵਾਂਗਚੁਕ ਆ, ਜਿੱਦਣੇ ਧਾਰਾ 370 ਹਟੀ ਕਸ਼ਮੀਰ ਦੀ, ਉਹਨੇ ਬੀਜੇਪੀ ਦੀ ਹਮਾਇਤ ਕੀਤੀ ਕਿ ਧਾਰਾ 370 ਹਟਣੀ ਚਾਹੀਦੀ ਆ। ਪਰ ਅੱਜ ਉਹੀ ਬੰਦਾ ਬੀਜੇਪੀ ਦੇ ਖਿਲਾਫ ਭੁੱਖ ਹੜਤਾਲ ਤੇ ਬੈਠਾ ਤੇ ਪੂਰੇ ਲਦਾਖ ਦੇ ਵਿੱਚ ਅੰਦੋਲਨ ਕਰ ਰਿਹਾ। ਕਿਸ ਮੰਗ ਤੇ? ਕਿ ਲਦਾਖ ਨੂੰ 6ਵੇਂ ਸ਼ਡਿਊਲ ਦੇ ਵਿੱਚ ਦਰਜ ਕੀਤਾ ਜਾਵੇ। 6ਵੇਂ ਸ਼ਡਿਊਲ ਦੇ ਵਿੱਚ ਹੈ ਕੀ ਆ ਕਿ ਸਾਡੇ 4 ਸੂਬੇ ਭਾਰਤ ਦੇ, ਉਹ 4 ਸੂਬਿਆਂ ਦੇ ਵਿੱਚ 10 ਆਟੋਨਮਸ ਡਿਸਟ੍ਰਿਕਟ ਕੌਂਸਲਾਂ ਬਣੀਆਂ ਹੋਈਆਂ ਨੇ। ਉਹ ਕਹਿੰਦਾ ਲਦਾਖ ਨੂੰ ਵੀ ਉਹੀ ਬਣਾਓ। ਜਿਹੜੀਆਂ ਆਟੋਨਮਸ ਕੌਂਸਲਾਂ ਨੇ, ਜਿਹੜੀ ਕੌਂਸਲ ਬਣ ਜਾਂਦੀ ਆ ਉੱਥੇ ਪਾਰਲੀਮੈਂਟ ਦਾ ਬਣਾਇਆ ਹੋਇਆ ਕਾਨੂੰਨ ਵੀ ਲਾਗੂ ਨਹੀਂ ਹੁੰਦਾ ਉਹਨਾਂ ਦੇ ਪ੍ਰਸ਼ਾਸਨ ਚਲਾਉਣ ਦੇ ਵਿੱਚ, ਉਹ ਆਪ ਪ੍ਰਸ਼ਾਸਨ ਚਲਾਉਂਦੇ ਆ। ਨਾਗਾਲੈਂਡ ਦੇ ਵਿੱਚ ਇਸ ਵਾਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਇੱਕ ਸੀਟ ਉੱਤੇ 100% ਬਾਈਕਾਟ ਕੀਤਾ ਲੋਕਾਂ ਨੇ ਵੋਟਾਂ ਦਾ। ਜਿਹੜੇ ਕੈਂਡੀਡੇਟ ਵੋਟ ਆਪ ਖੜੇ ਐਮਪੀ ਲਈ, ਉਹ ਵੀ ਵੋਟ ਪਾਉਣ ਨਹੀਂ ਗਏ ਲੋਕਾਂ ਦੇ ਦਬਾਅ ਹੇਠ। ਕਿਉਂ ਨਹੀਂ? ਕਿਉਂਕਿ ਉਹ ਨਾਗਾਲੈਂਡ ਦੇ ਲੋਕ ਫੈਡਰਲ ਮੰਗ ਕਰ ਰਹੇ ਆ, ਵੱਧ ਅਧਿਕਾਰਾਂ ਦੀ ਮੰਗ ਕਰ ਰਹੇ ਆ। ਇੱਦਾਂ ਮਣੀਪੁਰ ਦੇ ਵਿੱਚ ਲੜਾਈ ਚੱਲ ਰਹੀ ਆ, ਇੱਦਾਂ ਹੀ ਕਸ਼ਮੀਰ ਦੇ ਵਿੱਚ ਲੜਾਈ ਚੱਲ ਰਹੀ ਆ। ਤਾਂ ਪੰਜਾਬ ਦੇ ਅੰਦਰ ਉਹ ਫੈਡਰਲ ਮੁੱਦੇ ਵੀ ਉੱਠ ਰਹੇ ਆ। ਜੇ ਅਸੀਂ ਮੋਦੀ ਸਰਕਾਰ ਦੇ ਖਿਲਾਫ ਜਦੋਂ ਲੜਾਈ ਬਣਾਉਣ ਦੀ ਗੱਲ ਕਰਦੇ ਹਾਂ, ਇੱਕ ਪਾਸੇ ਮੋਦੀ ਸਰਕਾਰ ਸੂਬਿਆਂ ਨੂੰ ਦੱਬਣਾ ਚਾਹੁੰਦੀ ਆ ਤੇ ਸੂਬਿਆਂ ਦੇ ਲੋਕ ਮੋਦੀ ਸਰਕਾਰ ਦੇ ਖਿਲਾਫ ਉੱਠ ਰਹੇ ਆ। ਤੇ ਹੁਣ ਇਹ ਸਾਡਾ ਫਰਜ਼ ਬਣਦਾ ਕਿ ਅਸੀਂ ਇਹ ਲੜਾਈ ਨੂੰ ਤਿੱਖਾ ਕਰਕੇ ਮੋਦੀ ਸਰਕਾਰ ਨੂੰ ਪਿੱਛੇ ਹਟਾਉਣਾ, ਜਾਂ ਅਸੀਂ ਮੋਦੀ ਸਰਕਾਰ ਦੇ ਪਾਸੇ ਖੜਨਾ ਉਹਨਾਂ ਦੀ ਸਪੋਰਟ ਕਰਕੇ ਵੀ ਨਹੀਂ ਸੂਬਿਆਂ ਦੇ ਅੰਦੋਲਨ ਨਹੀਂ ਲੜਨੇ ਚਾਹੀਦੇ। ਜਿਹੜੇ ਸਾਥੀ ਸਾਡਾ ਵਿਰੋਧ ਕਰ ਰਹੇ ਨੇ, ਅਸਲ ਦੇ ਵਿੱਚ ਉਹਨਾਂ ਦੀ ਸਮਝ ਦਾ ਨੁਕਸ ਇਹ ਆ ਕਿ ਉਹ ਭਾਰਤ ਨੂੰ ਇੱਕ ਕੌਮ ਮੰਨ ਰਹੇ ਨੇ ਪ੍ਰੈਕਟੀਕਲੀ। ਜੇ ਉਹ ਭਾਰਤ ਨੂੰ ਮੰਨਦੇ ਆ ਬਹੁ ਕੌਮੀ, ਕਿ ਭਾਰਤ ਬਹੁ ਕੌਮੀ ਮੁਲਕ ਹੈ ਤੇ ਬਹੁਤ ਕੌਮਾਂ ਰਹਿੰਦੀਆਂ ਨੇ, ਫਿਰ ਅਸੀਂ ਉਹਨਾਂ ਨੂੰ ਸਵਾਲ ਕਰਦੇ ਹਾਂ, ਫਿਰ ਇਹਦੇ ਵਿੱਚੋਂ ਸਿਆਸਤ ਕੀ ਨਿਕਲਦੀ ਹੈ ਦੱਸੋ, ਬਹੁ ਕੌਮਾਂ ਦੀਆਂ ਮੰਗਾਂ ਕੀ ਨਿਕਲਦੀਆਂ ਨੇ ਇਹ ਦੱਸੋ। ਫਿਰ ਉਹ ਤੇ ਜੇ ਬਹੁ ਕੌਮਾਂ ਨੇ ਤਾਂ ਆਪਾਂ ਲੜਾਈ ਵੀ ਲੜਾਂਗੇ। ਜਦੋਂ ਲੋਕ ਆਪਦੇ ਸੂਬਿਆਂ ਦੇ ਅਧਿਕਾਰਾਂ ਦੀ ਲੜਾਈ ਲੜਦੇ ਤਾਂ ਤੁਸੀਂ ਉਹਨੂੰ ਕਹਿੰਦੇ ਹੋ ਕਿ ਸੂਬਿਆਂ ਨੂੰ ਲੜਾਉਣ ਦੀ ਮੰਗ ਆ। ਜੇ ਹੁਣ ਉਹਨਾਂ ਨੂੰ ਅਸੀਂ ਪੁੱਛੀਏ ਪੰਜਾਬ ਦੇ ਵਿੱਚ ਰਾਈਪੇਰੀਅਨ ਕਾਨੂੰਨ ਦੇ ਤਹਿਤ ਪੰਜਾਬ ਦੇ ਪਾਣੀ ਦਾ ਮਸਲਾ ਹੱਲ ਹੋਣਾ ਚਾਹੀਦਾ, ਇਹ ਆਪਾਂ ਮੰਗ ਕਰਦੇ ਹਾਂ।
ਹਾਂ ਹੂੰ ਹਾਂ ਹਾਂ
ਜੇ ਅਸੀਂ ਇਹ ਮੰਗ ਕਰੀਏ ਕਿ ਰਾਈਪੇਰੀਅਨ ਕਾਨੂੰਨ ਤਹਿਤ ਨਹੀਂ ਹੱਲ ਹੋਣਾ ਚਾਹੀਦਾ, ਪਾਣੀ ਦੀ ਲੋੜ ਤਾਂ ਹਰਿਆਣੇ ਨੂੰ ਵੀ ਆ, ਪਾਣੀ ਦੀ ਲੋੜ ਤਾਂ ਰਾਜਸਥਾਨ ਨੂੰ ਭਾਈ ਦੇਣਾ ਚਾਹੀਦਾ, ਇਹ ਪੰਜਾਬ ਦੇ ਹੱਕਾਂ ਨਾਲ ਧੋਖਾ ਹੋਊਗਾ।
ਹੂੰ ਹੂੰ
ਅਸੀਂ ਰਿਪੇਰੀਅਨ ਸੂਬਾ, ਅਸੀਂ ਰਿਪੇਰੀਅਨ ਦੇ ਤੌਰ ਤੇ ਆਪਣੇ ਪਾਣੀ ਦਾ ਮਸਲਾ ਹੱਲ ਚਾਹੁੰਦੇ ਹਾਂ। ਪਰ ਉਹ ਬੰਦੇ ਜੇ ਫਿਰ ਇਹ ਗੱਲ ਕਰਨਗੇ ਕਿ ਸੂਬਿਆਂ ਦੇ ਅਧਿਕਾਰਾਂ ਤੇ ਨਹੀਂ ਲੜਨਾ ਚਾਹੀਦਾ, ਫਿਰ ਇਹ ਗੱਲ ਇੱਥੇ ਜਾਊਗੀ ਕਿ ਤੁਸੀਂ ਰਿਪੇਰੀਅਨ ਦੀ ਮੰਗ ਵੀ ਛੱਡੋ, ਚੰਡੀਗੜ੍ਹ ਵੀ ਛੱਡੋ।
ਹੂੰ
ਫਿਰ ਇਹ ਗੱਲ ਕੱਲੀ ਇੱਥੇ ਨਹੀਂ ਰੁਕਣੀ।
ਹੂੰ
ਉਹ ਕਹਿੰਦੇ ਆ ਕਿ ਜਿਹੜਾ ਹਰਿਆਣੇ 'ਚ ਕਾਨੂੰਨ ਬਣਿਆ ਉਹ ਵੀ ਗਲਤ ਆ, ਜਿਹੜਾ ਗੁਜਰਾਤ ਨੇ ਬਣਾਇਆ ਨੌਕਰੀਆਂ 'ਚ ਉਹ ਵੀ ਗਲਤ ਆ, ਤੇ PSU ਜਿਹੜਾ ਕਾਨੂੰਨ ਮੰਗ ਕਰ ਰਹੀ ਆ ਨੌਕਰੀਆਂ ਦੇ ਵਿੱਚ ਇਹ ਵੀ ਗਲਤ ਆ।
ਹੂੰ
ਬਈ ਜੇ ਉੱਥੇ ਗਲਤ ਬਣ ਗਿਆ ਤਾਂ ਪੰਜਾਬ ਦੇ ਵਿੱਚ ਗਲਤ ਕਾਨੂੰਨ ਦੀ ਬਣਾਉਣ ਦੀ ਮੰਗ ਨਹੀਂ ਕਰਨੀ ਚਾਹੀਦੀ, ਉਹ ਕਾਨੂੰਨ ਵੀ ਰੱਦ ਕਰਨਾ ਚਾਹੀਦਾ।
ਹੂੰ ਹੂੰ
ਇਹਦਾ ਜੇ ਤੁਸੀਂ ਸਿਧਾਂਤਕ ਤੌਰ ਤੇ ਮਤਲਬ ਦੇਖੋ ਤਾਂ ਮਤਲਬ ਇਹ ਬਣਦਾ ਕਿ ਭਾਰਤ ਵਿੱਚ ਇੱਕੋ ਤਰ੍ਹਾਂ ਦਾ ਕਾਨੂੰਨ ਹੋਣਾ ਚਾਹੀਦਾ ਪੂਰੇ ਭਾਰਤ ਵਿੱਚ।
ਹੂੰ ਹੂੰ ਬਿਲਕੁਲ।
ਇਹੀ ਤਾਂ ਬੀਜੇਪੀ ਕਹਿੰਦੀ ਆ। ਬੀਜੇਪੀ ਦੀ ਮੰਗ ਕੀ ਆ ਕਿ ਯੂਨੀਫਾਰਮ ਸਿਵਲ ਕੋਡ, ਪੂਰੇ ਭਾਰਤ ਵਿੱਚ ਇੱਕ ਕਾਨੂੰਨ,
ਹੂੰ ਹੂੰ
ਇੱਕ ਤਰ੍ਹਾਂ ਦੇ ਵਿਆਹ ਹੋਣਗੇ, ਇੱਕ ਤਰ੍ਹਾਂ ਦੇ ਤਲਾਕ ਹੋਣਗੇ, ਇੱਕ ਤਰ੍ਹਾਂ ਦਾ ਰੀਤੀ ਰਿਵਾਜ ਹੋਊਗਾ, ਇੱਕ ਤਰ੍ਹਾਂ ਦਾ ਸੱਭਿਆਚਾਰ ਹੋਊ।
ਹੂੰ
ਇਹ RSS ਦਾ ਨਾਅਰਾ ਹੈਗਾ।
ਹੂੰ
ਬੀਜੇਪੀ ਦੇ ਚੋਣ ਮੈਨੀਫੈਸਟੋ 'ਚ ਤਿੰਨ ਨਾਅਰੇ ਸੀ ਜਦੋਂ ਜਨਸੰਘ ਬਣਿਆ: ਰਾਮ ਮੰਦਰ, ਧਾਰਾ 370 ਦੀ ਵਾਪਸੀ, ਯੂਨੀਫਾਰਮ ਸਿਵਲ ਕੋਡ ਲਾਗੂ ਕਰਨਾ।
ਹੂੰ
ਉਹਨਾਂ ਨੇ ਧਾਰਾ 370 ਵੀ ਹਟਾ ਲਈ, ਰਾਮ ਮੰਦਰ ਵੀ ਬਣਾ ਲਿਆ, ਹੁਣ ਯੂਨੀਫਾਰਮ ਸਿਵਲ ਕੋਡ ਲਾਗੂ ਕਰਨਾ। ਉੱਤਰਾਖੰਡ 'ਚ ਲਾਗੂ ਕਰਤਾ, ਝਾਰਖੰਡ 'ਚ ਉਹ ਐਲਾਨ ਕਰਦੇ ਸੀ ਵੀ ਕਰਾਂਗੇ। ਜੇ ਯੂਨੀਫਾਰਮ ਸਿਵਲ ਕੋਡ ਲਾਗੂ ਹੁੰਦਾ ਤਾਂ ਸਾਡਾ ਆਨੰਦ ਮੈਰਿਜ ਐਕਟ ਖਤਮ ਕਰਨਾ ਉਹਨਾਂ ਨੇ। ਜਿਹੜਾ ਆਨੰਦ ਮੈਰਿਜ ਐਕਟ ਹਜੇ ਪੰਜਾਬ 'ਚ ਲਾਗੂ ਨਹੀਂ ਹੋਇਆ, ਉਹਦੇ ਲਈ ਲੜਾਈ ਚੱਲ ਰਹੀ ਆ। ਜੇ ਇੱਕ ਤਰ੍ਹਾਂ ਦਾ ਵਿਆਹ ਆਊਗਾ ਤਾਂ ਫਿਰ ਹਿੰਦੂ ਮੈਰਿਜ ਐਕਟ ਆਊਗਾ ਤੇ ਮੁਸਲਮਾਨਾਂ ਦਾ ਜਿਹੜਾ ਪਰਸਨਲ ਮੁਸਲਿਮ ਲਾਅ ਆ ਉਹ ਵੀ ਖਤਮ ਹੋਊ, ਤੇ ਸਿੱਖਾਂ ਦਾ ਆਨੰਦ ਮੈਰਿਜ ਐਕਟ ਖਤਮ ਹੋਊ, ਤੇ ਜਿਹੜੇ ਆਦੀਵਾਸੀਆਂ ਦੇ ਰੀਤੀ ਰਿਵਾਜ ਨੇ ਵਿਆਹਾਂ ਦੇ ਉਹ ਸਾਰੇ ਖਤਮ ਹੋਣਗੇ। ਇਹ ਆ RSS ਦਾ ਖੰਡ, ਇੱਕੋ ਤਰ੍ਹਾਂ ਦਾ ਭਾਰਤ, ਇੱਕ ਦੇਸ਼, ਇੱਕ ਬੋਲੀ, ਇੱਕ ਧਰਮ। ਕੀ ਅਸੀਂ ਆਨੰਦ ਮੈਰਿਜ ਐਕਟ ਦੇ ਹੱਕ 'ਚ ਫਿਰ ਬੋਲਾਂਗੇ ਨਹੀਂ? ਬੋਲਾਂਗੇ ਨਾ। ਅਸੀਂ ਕਿੱਦਾਂ ਕਹਿ ਦਾਂਗੇ ਕਿ ਭਾਰਤ 'ਚ ਇੱਕ ਕਾਨੂੰਨ ਹੋਣਾ ਚਾਹੀਦਾ? ਭਾਰਤ ਤਾਂ ਵਿਭਿੰਨਤਾਵਾਂ ਨਾਲ ਭਰਿਆ ਹੋਇਆ ਦੇਸ਼ ਆ। ਜੋ ਗੱਲ ਨਾਗਾਲੈਂਡ 'ਚ ਸਹੀ ਆ ਉਹ ਪੰਜਾਬ 'ਚ ਨਹੀਂ ਹੋ ਸਕਦੀ, ਜੋ ਦਿੱਲੀ ਉੱਥੇ ਚਾਹੁੰਦੀ ਆ ਉਹ ਪੰਜਾਬ 'ਚ ਨਹੀਂ ਲਾਗੂ ਹੋ ਸਕਦਾ। ਭਾਰਤ ਨੂੰ ਅਲੱਗ-ਅਲੱਗ ਸੂਬਿਆਂ ਦੇ ਵਿੱਚ ਅਲੱਗ-ਅਲੱਗ ਕੌਮੀਆਂ ਦੇ ਤੌਰ ਤੇ ਸਮਝਣਾ ਪੈਣਾ।
ਹੂੰ
ਸਾਡੇ ਸਾਥੀ ਉਹ ਚੀਜ਼ ਨੂੰ ਨਹੀਂ ਸਮਝ ਰਹੇ, ਇਸ ਕਰਕੇ ਉਹ ਗੁੰਮਰਾਹ ਹੋਏ ਹੋਏ ਕਹਿ ਲਈਏ, ਜਾਂ ਉਹਨਾਂ ਨੂੰ ਜਾਣਬੁੱਝ ਕੇ ਪਤਾ, ਜਾਣਬੁੱਝ ਕੇ ਸਾਡੇ ਉੱਤੇ ਚਿੱਕੜ ਉਛਾਲੀ ਕਰ ਰਹੇ ਨੇ। ਇਹ ਸਾਰੇ ਮਸਲੇ ਦੀ ਸੱਚਾਈ ਇਹ ਹੈ ਜੀ।
ਪਰ ਜਿਸ ਤਰ੍ਹਾਂ ਤੁਸੀਂ ਪ੍ਰਵਾਸੀਆਂ ਦੀ ਗੱਲ ਕਰੀ ਹੈ, ਇੱਕ ਵਰਗ ਉਹ ਵੀ ਹੈ ਜਿਸ ਵਰਗ ਨਾਲ ਤੁਹਾਨੂੰ ਜੋੜ ਕੇ ਦੇਖਿਆ ਜਾ ਰਿਹਾ, ਜਿਹੜਾ ਵਰਗ ਕਹਿੰਦਾ ਹੈ ਕਿ ਜੇਕਰ ਪ੍ਰਵਾਸੀ ਪੰਜਾਬ ਦੇ ਵਿੱਚ ਰਹਿਣਗੇ ਤਾਂ ਪੰਜਾਬ ਖਤਮ ਹੋ ਜਾਊਗਾ, ਤਾਂ ਪੰਜਾਬੀ ਖਤਮ ਹੋ ਜਾਣਗੇ। ਤੁਸੀਂ ਉਸ ਮਸਲੇ ਦੇ ਨਾਲ ਕਿੰਨਾ ਕੁ ਸਹਿਮਤ ਹੋ?
ਨਹੀਂ, ਦੇਖੋ, ਸਾਨੂੰ ਪ੍ਰਵਾਸ ਨੂੰ ਸਮਝਣ ਦੀ ਲੋੜ ਆ ਕਿ ਪ੍ਰਵਾਸ ਹੁੰਦਾ ਕੀ ਆ।
ਹੂੰ
ਪ੍ਰਵਾਸ ਸਦੀਆਂ ਤੋਂ ਹੁੰਦਾ ਆਇਆ। ਪ੍ਰਵਾਸ ਦੋ ਤਰ੍ਹਾਂ ਦਾ, ਇੱਕ ਤਾਂ ਹੈਗਾ ਕਿ ਆਰਥਿਕ ਕਾਰਨਾਂ ਕਰਕੇ ਲੋਕ ਪਛੜੇ ਹਿੱਸੇ ਤੋਂ ਵਿਕਸਿਤ ਹਿੱਸੇ ਵੱਲ ਚਲੇ ਜਾਂਦੇ ਆ ਰੋਜੀ ਰੋਟੀ ਦੇ ਲਈ। ਦੂਜਾ ਪ੍ਰਵਾਸ ਆ ਕਈ ਵਾਰ ਕੋਈ ਜਾਤੀ ਤੌਰ ਤੇ, ਧਾਰਮਿਕ ਤੌਰ ਤੇ ਕੋਈ ਦੰਗਾ ਹੋ ਗਿਆ ਕਿਸੇ ਧਰਮ ਦੇ ਖਿਲਾਫ, ਲੋਕ ਡਰ ਕੇ ਉੱਥੋਂ ਪਲਾਇਨ ਕਰਕੇ ਦੂਜੇ ਹਿੱਸੇ ਚਲੇ ਜਾਂਦੇ ਆ। ਜਿਹੜਾ ਪਹਿਲੇ ਹਿੱਸੇ ਦਾ ਪ੍ਰਵਾਸ ਆ, ਅਸੀਂ ਕੈਨੇਡਾ ਚਲੇ ਗਏ, ਯੂਪੀ ਬਿਹਾਰ ਵਾਲੇ ਪੰਜਾਬ ਆ ਗਏ ਆ, ਇਹ ਕੁਦਰਤ ਦੇ ਵਿੱਚ ਤਾਂ ਇਸ ਆਪਣੇ ਦੁਨੀਆ ਦੇ ਵਿੱਚ ਚੱਲਦਾ ਆਇਆ। ਉਹਦੇ ਵਿੱਚ ਹੁੰਦਾ ਕੀ ਆ, ਜਿਹੜੀ ਪਹਿਲੀ ਪੀੜ੍ਹੀ ਆਉਂਦੀ ਆ ਪ੍ਰਵਾਸ ਕਰਕੇ, ਉਹਦਾ ਸਥਾਨਕ ਪੀੜ੍ਹੀ ਦੇ ਨਾਲ ਟਕਰਾਅ ਬਣ ਜਾਂਦਾ ਵੀ ਇਹ ਸਾਡੀਆਂ ਨੌਕਰੀਆਂ ਲੈ ਗਏ, ਇਹ ਹੋ ਗਿਆ। ਜਿਹੜੀ ਦੂਜੀ ਪੀੜ੍ਹੀ ਹੁੰਦੀ ਆ ਉਹਨਾਂ ਦੀ, ਉਹ ਇੱਥੋਂ ਦੇ ਕਲਚਰ ਦੇ ਅੰਦਰ ਅਸਿਮੀਲੇਟ ਹੋ ਜਾਂਦੀ ਆ, ਇੱਥੋਂ ਦੇ ਕਲਚਰ ਨੂੰ ਅਪਣਾ ਲੈਂਦੀ ਆ। ਹੁਣ ਆਪਣੇ ਪਿੰਡਾਂ 'ਚ ਕਈ ਪ੍ਰਵਾਸੀ ਬੰਦੇ ਆਉਂਦੇ ਆ, ਆਪਣੇ ਘਰਾਂ 'ਚ ਕੰਮ ਕਰਦੇ ਆ, ਉਹ 4-5 ਸਾਲ ਰਹਿ ਕੇ ਸਾਡੀ ਪੰਜਾਬੀ ਬੋਲਣ ਲੱਗ ਜਾਂਦੇ ਆ। ਹੁਣ ਉਹਨਾਂ ਦੇ ਬੱਚੇ ਜਿਹੜੇ ਪੰਜਾਬ 'ਚ ਰਹਿਣ ਲੱਗ ਗਏ, ਉਹ ਪੂਰੀ ਸ਼ੁੱਧ ਪੰਜਾਬੀ ਬੋਲਦੇ ਆ, ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਕਿ ਪ੍ਰਵਾਸੀਆਂ ਦੇ ਮੁੰਡੇ ਆ ਕਿ ਪੰਜਾਬੀਆਂ ਦੇ ਆ। ਤਾਂ ਜਿਹੜੀ ਫਿਰ ਉਹਨਾਂ ਦੀ ਤੀਜੀ ਪੀੜ੍ਹੀ ਹੁੰਦੀ ਆ, ਉਹ ਟੋਟਲੀ ਪੰਜਾਬੀ ਕਲਚਰ ਦੇ ਵਿੱਚ ਢਲ ਜਾਂਦੀ ਆ। ਇਸ ਕਰਕੇ ਇਹ ਫਿਰ ਕਲਚਰ ਜਿਹੜਾ ਪੰਜਾਬ ਆ ਜਾਂ ਕੈਨੇਡਾ ਜਾਂ ਆਸਟ੍ਰੇਲੀਆ ਕੋਈ ਵੀ ਆ, ਫਿਰ ਉਹ ਆਪਣੇ ਆਪ ਵਿੱਚ ਅਸਿਮੀਲੇਟ ਹੋ ਜਾਂਦੇ ਆ। ਹੁਣ ਆਪਾਂ ਦੇਖੀਏ ਕੈਨੇਡਾ ਦੇ ਅੰਦਰ ਜਿਹੜੀ ਸਾਡੀ ਪੀੜ੍ਹੀ ਗਈ ਆ, ਉਹ ਪੰਜਾਬੀ ਬੋਲਦੀ ਆ। ਜਿਹੜੀ ਹੁਣ ਸਾਡੀ ਨਵੀਂ ਪੀੜ੍ਹੀ ਉੱਥੇ ਪੈਦਾ ਹੋਈ ਆ, ਉਹਨਾਂ ਦਾ ਬੋਲਣ ਦਾ ਲਹਿਜਾ ਕੈਨੇਡੀਅਨ ਆ ਜਾਂ ਆਸਟ੍ਰੇਲੀਆ। ਜਿਹੜੀ ਹੁਣ ਉਹਨਾਂ ਦੀ ਪੀੜ੍ਹੀ ਆ, ਉਹਨਾਂ ਨੂੰ ਕੋਈ ਅਟੈਚਮੈਂਟ ਨਹੀਂ ਹੋਣੀ ਪੰਜਾਬ ਦੇ ਨਾਲ। ਇਸ ਕਰਕੇ ਪ੍ਰਵਾਸ ਇਹ ਇਦਾਂ ਹੁੰਦਾ ਬਾਹਰਮੁਖੀ ਤੌਰ ਤੇ, ਇਹ ਤੁਹਾਡੀ ਔਰ ਮੇਰੀ ਇੱਛਾ ਤੇ ਨਿਰਭਰ ਨਹੀਂ, ਇਹਨੇ ਹੋਣਾ ਹੀ ਆ। ਪਰ ਅਸੀਂ ਜਿਹੜੀ ਗੱਲ ਕਰ ਰਹੇ ਹਾਂ, ਅਸੀਂ ਗੱਲ ਕਰ ਰਹੇ ਹਾਂ ਸਰਕਾਰੀ ਨੌਕਰੀਆਂ ਦੇ ਅੰਦਰ। ਰਾਜਸਥਾਨ ਦੇ ਵਿੱਚ ਇੱਕ ਬੰਦਾ ਬੈਠਾ, ਉਹ ਨਾ ਪੰਜਾਬ 'ਚ ਰਹਿੰਦਾ, ਨਾ ਉਹਦਾ ਇੱਥੇ ਘਰ ਆ, ਉਹ ਸਿਰਫ ਉੱਥੇ ਕੋਟੇ 'ਚ ਬੈਠਾ, ਜਿਹੜਾ ਇੰਸਟੀਚਿਊਟ ਨੇ ਕੋਚਿੰਗ ਵਾਲੇ, ਉੱਥੇ ਤਿਆਰੀ ਕਰ ਰਿਹਾ ਕਿ ਪੰਜਾਬ ਦੀ ਸਰਕਾਰੀ ਨੌਕਰੀ ਨਿਕਲਣੀ ਆ, ਮੈਂ ਉਹਦੇ ਵਿੱਚ ਅਪਲਾਈ ਕਰਕੇ ਨੌਕਰੀ ਲੈਣੀ ਆ। ਉਹ ਇੱਥੇ ਰਹਿ ਨਹੀਂ ਰਿਹਾ, ਨੌਕਰੀ ਖਤਮ ਹੋਈ ਤੇ ਵਾਪਸ ਰਾਜਸਥਾਨ। ਜਿਹੜਾ ਬੰਦਾ 10 ਸਾਲਾਂ ਤੋਂ ਪੰਜਾਬ ਦੇ ਵਿੱਚ ਰਹਿ ਰਿਹਾ, ਅਸੀਂ ਤੁਹਾਨੂੰ ਕਹਿੰਦੇ ਆ ਪੰਜਾਬ ਦੇ ਵਾਸੀ ਦੇ ਤੌਰ ਤੇ ਅਪਲਾਈ ਕਰੂਗਾ 90% ਕੋਟੇ ਦੇ ਵਿੱਚ। ਇੱਕ ਬੰਦਾ ਬਾਹਰ ਬੈਠਾ ਸਿਰਫ ਇਕੱਲੀ ਨੌਕਰੀ ਲਈ ਆ, ਉਹਨਾਂ ਦੇ ਲਈ ਕਾਨੂੰਨ ਆ ਕਿ ਉਹ ਕਾਨੂੰਨ ਇੱਥੇ ਬਣਨਾ ਚਾਹੀਦਾ, ਉਹਨਾਂ ਤੇ ਇੱਕ ਰੋਕ ਲੱਗੇ। ਤੇ ਦੂਜੀ ਗੱਲ ਆ, ਉਹ ਵੀ ਇਹ ਵੀ ਕਹਿੰਦਾ ਕਿ ਜਿਹੜੀ ਪੰਜਾਬੀ ਭਾਸ਼ਾ ਦੀ ਗੱਲ ਕਰਦੇ ਹੋ ਵੇਟੇਜ ਦੀ, ਇਹ ਗਲਤ ਮੰਗ ਆ। ਹੁਣ ਪੰਜਾਬ ਦੇ ਅੰਦਰ ਪੰਜਾਬ ਰਾਜ ਭਾਸ਼ਾ ਕਾਨੂੰਨ ਬਣਿਆ ਹੋਇਆ ਕਿ ਸਾਰੇ ਕੰਮ ਪੰਜਾਬੀ 'ਚ ਹੋਣੇ ਆ। ਤੁਸੀਂ ਬੱਚਿਆਂ ਨੂੰ ਪੰਜਾਬੀ 'ਚ ਪੜ੍ਹਾਉਣਾ ਸਕੂਲਾਂ 'ਚ, ਕਾਲਜਾਂ 'ਚ ਪੰਜਾਬੀ 'ਚ ਪੜ੍ਹਾਉਣਾ, ਕਿਉਂਕਿ ਅਸੀਂ ਪੰਜਾਬੀ ਆ ਤੇ ਸਾਨੂੰ ਪੰਜਾਬੀ 'ਚ ਗੱਲ ਸਮਝ ਆਉਣੀ ਆ। ਤਾਂ ਜਿਹੜਾ ਬੰਦਾ ਇੱਥੇ ਪੜ੍ਹਾਉਣ ਆ ਰਿਹਾ ਜਾਂ ਕੋਈ ਕੰਮ ਕਰਨ ਆ ਰਿਹਾ, ਉਹਨੂੰ ਪੰਜਾਬੀ ਭਾਸ਼ਾ ਦੇ ਵਿੱਚ ਮੁਹਾਰਤ ਤਾਂ ਚਾਹੀਦੀ ਹੈ ਨਾ। ਹੁਣ 1158 ਦੇ ਵਿੱਚ ਪ੍ਰੋਫੈਸਰਾਂ ਦੀ ਭਰਤੀ ਹੋਈ ਆ, ਉਹਦੇ ਵਿੱਚ ਬਹੁਤ ਅਦਰ ਸਟੇਟ ਦੇ ਬੰਦੇ ਆ ਜਿਹੜੇ ਪੰਜਾਬੀ ਨਹੀਂ ਬੋਲਦੇ ਪ੍ਰੋਪਰ, ਅਸੀਂ ਨਾਮ ਨਹੀਂ ਲੈਣਾ ਚਾਹੁੰਦੇ ਉਹਨਾਂ ਦਾ, ਉਹ ਹਿੰਦੀ 'ਚ ਗੱਲ ਕਰਦੇ ਆ, ਪੰਜਾਬੀ ਨਹੀਂ ਆ ਰਹੀ। ਤੁਸੀਂ ਇੱਕ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣਾ, ਤੁਸੀਂ ਮਾਤ ਭਾਸ਼ਾ ਤੋਂ ਜੇ ਬਿਨਾਂ ਉਹਨਾਂ ਨੂੰ ਪੜ੍ਹਾਓਗੇ ਤਾਂ ਗੱਲ ਨਹੀਂ ਡਿਲੀਵਰ ਹੋਣੀ। ਇਹ ਦੁਨੀਆ ਦਾ ਤਜਰਬਾ ਸਾਬਤ ਕਰਤਾ ਭਾਸ਼ਾ ਵਿਗਿਆਨੀਆਂ ਨੇ ਕਿ ਬੱਚਾ ਮਾਤ ਭਾਸ਼ਾ ਦੇ ਵਿੱਚ ਹੀ ਸਿੱਖ ਸਕਦਾ। ਇਸ ਕਰਕੇ ਜਿਹੜੇ ਬੰਦੇ ਨੇ ਨੌਕਰੀ ਕਰਨੀ, ਉਹਦੇ ਲਈ ਜ਼ਰੂਰੀ ਹੈ ਕਿ ਪੰਜਾਬੀ ਭਾਸ਼ਾ ਦੇ ਵਿੱਚ ਉਹ ਮਹਾਰਤ ਹੋਵੇ।
ਉਹਦੇ ਲਈ ਜ਼ਰੂਰੀ ਹੈ ਕਿ 30% ਘੱਟੋ ਘੱਟ ਪੰਜਾਬੀ ਭਾਸ਼ਾ ਦੀ ਵੇਟੇਜ ਉਹ ਨੰਬਰਾਂ ਦੀ ਉਹਦੇ ਵਿੱਚ ਹੋਣੀ ਚਾਹੀਦੀ ਆ ਪ੍ਰੀਖਿਆ ਦੇ ਵਿੱਚ ਜੀ।
ਜੀ ਬਾਈ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਮੇਰੇ ਨਾਲ ਪੀਐਸਯੂ ਤੋਂ ਬਾਈ ਰਣਵੀਰ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।